बयान दे त मानदे ग़लती स्ट करो ग़लति बयान देट ਮੈਂ ਆ ਵੀ ਰਿਹਾ ਕਹਿਣਾ ਬਾਜੂ ਜੀ ਮਟਰ ਦੀ ਉਪ ਭਾਅ ਨਹੀਂ ਕੋ ਜੋਇਨ ਨਹੀਂ ਹੁੰਦਾ ਜਿੰਨੀ ਦੇਰ ਬੰਦਾ ਜੋਇਨ ਨਹੀਂ ਹੁੰਦਾ ਓਨੀ ਦੇਰ ਵੀ ਬੈਕ T-shirt ਕਿਸੇ ਨੂੰ ਨਹੀਂ ਮਿਲਦਾ ਭਾਜੀ ਚਾਹੁੰਦੇ ਕੀ ਹੋਣਾ ਆਪਾਂ ਆ ਬੈਕ ਦਾ ਮਾਫੀ ਹੋਗੇ ਜੀ ਆ ਪੁਲਸਰ ਕੋ ਕੰਡੀਸ਼ਨ ਕੀ ਜਾਂਦੇ ਹੋ ਮਾਫੀ ਮੰਗੇ ਮੇਰਾ ਵੀ ਜਰਾ ਨੀ ਗ੍ਰਾਮ ਤਵਾ ਤੁਹਾਡੇ ਕੋਲ ਬੇਟ ਸਮਾਰਟ ਦਾ ਨਾ ਰਿਹਾ ਭਾਜੀ ਮਾਫੀ ਮੰਗਣਾ ਕੀ ਕਿਹਾ ਇਹਨਾਂ ਨੇ ਤੁਹਾਨੂੰ ਇਹ ਕਹਿੰਦੇ ਭਾਪ ਬੰਦੇ ਟਮਾਟਰ ਦੀ ਜ਼ਹਿਰ ਤਾਂ ਤੇ ਬੈਗ ਲਾ ਕੇ ਗੱਟੂ ਡਿਲਵਾ ਕਰਨ ਦੇ ਨੇ ਹਣ ਬੰਦਾ ਦਾ ਕੀ ਕਰਾਂ ਰਿਹਾ ਵਾ ਤੁਸੀਂ ਦੀ ਦੇਖੀ ਆ ਗੱਟੂ ਤੋਂ ਵਿੱਚ ਮੈਂ ਸਾਹਿਬ ਇੰਨੀ ਗੱਲ ਕਹਿ ਰਹੇ ਆ ਪਾਪਾ ਮਰਨੇ ਦੇ ਅਥਾਣ ਜਿ ਕੋ ਬਦਨਾਮ ਕੀਤਾ ਜਾ ਰਿਹਾ ਉਹਨਾਂ ਦੇ ਮੱਤੀਆਂ ਪਾ ਕੇ ਉਹਨਾਂ ਦੇ ਨਾਂ ਦੇ ਗੱਟੂ ਦਿੱਤੇ ਜਾ ਕੇ ਦੇਖੋ ਪਾਜੀ ਆਪਣੀ ਦੇ ਦਰਸਤ ਕਰੋ ਇੱਕ ਮਿੰਟ ਇੱਕ ਬੰਦੇ ਬਹੁਤ ਅਜੀਬ ਲੋਗਿਆਂ ਨੂੰ ਉਹ ਆਏ ਬੋਗਿਆ ਜਰਾ ਭਾਈ ਇਹਨਾਂ ਨੇ ਨਾ ਭਾਈ ਨੇ ਆਪਣਾ ਹੱਥ ਇਹ ਆ ਕੋਸਾਂ ਮਰਚੈਂਟ ਵਾਲੇ ਨੇ ਇਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ ਬੰਦੇ ਜਮਾਟੋ ਦੀਆਂ ਟੀ-ਸ਼ਰਟਾਂ ਜਦੋਂ ਪਾ ਆ ਗਏ ਬੈਗ ਦੇ ਵਿੱਚ ਗੱਟੂ ਸਪਲਾਈ ਕਰ ਦਿੰਦੇ ਨੇ ਭਾਈ ਇਹਦਾ ਫੂਡ ਡਿਲੀਵਰੀ ਆ ਤਾਂ ਮਾਡੂ ਗੱਟੂ ਅੰਗਟਵਾਣੇ ਕਰਦੇ ਲੋੜ ਨਹੀਂ ਆ ਤੁਹਾਡਾ ਪਤੰਗਾ ਦਾ ਕੰਮ ਆ ਤੁਸੀਂ ਡੋੜਾ ਵੇਚਦੇ ਆ ਆਪਾਂ ਦੇ ਵੇਚਦੇ ਨਹੀਂ ਭਾਈ ਉਹਨਾਂ ਨੇ ਬਿਆਨ ਕਰਕੇ ਸਾਨੂੰ ਇਹਦੀ ਤਕਲੀਫ ਹੋ ਗਈ ਹੈ ਕਿ ਇਹਨਾਂ ਨੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਮਾਟੋ ਸਿੱਧੀ ਆਪਾਂ ਇਹ ਕੰਮ ਕਰਦੇ ਨਹੀਂ ਹੈਗੇ ਭਾਈ ਇਹਨਾਂ ਨੂੰ ਕਹਿਆ ਆਪਾਂ ਇਹ ਜਾਣਦੇ ਕਿ ਆਪਣਾ ਬਿਆਨ ਵਾਪਸ ਲਏ ਤੇ ਮਾਫੀ ਮੰਗੇ ਕਿ ਮੇਰੇ ਕੋਲ ਗਲਤੀਆਂ ਆ ਬਿਆਨ ਦਿੱਤਾ ਗਿਆ ਜਾਂ ਤੇ ਸਾਨੂੰ ਇਹ ਬੰਦਾ ਦੱਸ ਦੇ ਕਿ ਇੰਨੇ ਕਿਸੇ ਬੰਦੇ ਨੂੰ ਵੇਖਿਆ ਵਾ ਅੱਡ ਡਿਲੀਵਰ ਕਰਦੇ ਵਿੱਚੋਂ ਗੱਟੂ ਕੱਢ ਕੇ ਦਿੰਦੇ ਆ ਜਾਂ ਸਾਨੂੰ ਬੰਦਾ ਦੱਸ ਦੇ ਕਿਉਂਕਿ ਭਾਜੀ ਆਡੀ ਜਿਹੜੀ ਜਮਾਟੋ ਦੀ ਜੈਕਟ ਜਾਂ ਸਵੀਗੀ ਦੀ ਜੈਕਟ ਜਾਂ ਬੈਗ ਆ ਉਹ ਜੁਨੀ ਤੋਂ ਵਗਾਰ ਨਹੀਂ ਮਿਲਦਾ ਇਹਦਾ ਮਤਲਬ ਬੰਦਾ ਜੋ ਉਹਦੇ ਚ ਜਮਾਟੋ ਦੀ ਜੁਨੀ ਨਾ ਬਾਹਰੋਂ ਮਿਲਦਾ ਨਹੀਂ ਮੈਂ ਤੇ ਇਹਨਾਂ ਨੂੰ ਕਿਹਾ ਮੈਂ ਕਹਿੰਦਾ ਮੈਂ ਵੇਖਿਆ ਵਾ ਮੈਂ ਕਹਿੰਦਾ ਮੇਰੇ ਕੰਮ ਕਰ ਤੂੰ ਸਾਨੂੰ ਬਾਹਰੋਂ ਕਿਧੋ ਅਰੇਂਜ ਕਰਕੇ ਵਿਖਾ ਦੇ ਜਮਾਟੋ ਦੀ ਬ ਇਹ ਜੇ ਮਿਲਦੀ ਹੈ ਕਿਦੋਂ ਤੇ ਇਹ ਆਂਦੀ ਕੰਪਨੀ ਵੱਲੋਂ ਇਹ ਬਾਈ ਕੁਰੀਅਰ ਆਂਦੀ ਹੈ ਮਾਨੇਬਾ ਜੀ ਨਾਲ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਜਾਂਦਾ ਕਿ ਅੱਲੀ ਕਾਰਵਾਈ ਕੀ ਸਰ ਆਪਾਂ ਐਸਐਸਬੀ ਦੇ ਪੇਸ਼ ਹੋਣਾ ਫਿਰ ਜਾ ਕੇ ਉੱਥੇ ਜਾ ਕੇ ਉਹਨਾਂ ਨੂੰ ਉਹਨਾਂ ਨੂੰ ਸਾਨੂੰ ਕਹਾਂਗੇ ਕਿ ਸਰ ਇਹਨਾਂ ਨੇ ਬਿਆਨ ਦਿੱਤੇ ਆ ਬੰਦਾ ਸਿਰਫ ਪਬਲਿਸਿਟੀ ਖੱਡਣ ਲਿਆ ਵਾ ਇਹਨਾਂ ਨੇ ਸਰ ਪਹਿਲਾਂ ਇੱਕ ਵਾਰੀ ਦੋਦੀਆਂ ਦੇ ਵਿੱਚ ਨਾ ਲਿਆ ਕਿ ਦੋਦੀ ਵੀ ਇਹ ਕੰਮ ਕਰਦੇ ਨੇ ਕੱਡੂਆ ਬੰਦਾ ਆਪਾਂ ਇਹਨਾਂ ਨੂੰ ਆਹ ਬੰਨੇ ਜਾਂਦੇ ਮਾਫੀ ਮੰਗ ਲੈ ਕਿ ਮੇਰੇ ਕੋਲ ਗਲਤ ਬਿਆਨ ਦਿੱਤਾ ਗਿਆ ਵਾ ਇਹ ਕੰਮ ਨਹੀਂ ਹੈਗਾ ਜਾਂ ਤੁਹਾਨੂੰ ਬੰਦਾ ਦੱਸ ਦੇਗਾ ਇਹ ਬੰਦਾ ਕਦੇ ਦਿਲਵਰ ਕੱਦੇ ਨੇ ਵੇਖਿਆ ਇਹ ਜਮਾਟੋਪਸ ਦੀ ਜਗਰਬਾਰ ਬਸ ਸਰਦਨ ਪਰੇਸ਼ਾਨੀ ਆ ਰਹੀ ਜਿਦੋਂ ਪਹਿਲਾਂ ਨੇ ਧਿਆਨ ਪਰੇਸ਼ਾਨੀ ਆਈ ਆਲੀ ਐ ਅਨੁਪਾਲ ਭਾਈ ਨੇ ਕੱਲ ਵੀ ਦੋ ਭਾਈ ਕੋਈ ਨਾ ਕੋਈ ਕੰਮ ਨੂੰ ਰੋਕਦਾ ਵਾ ਮੇਰਾ ਨਾਮ ਵਿਪੰਜੇ ਕੋਈ ਕੀ ਸੋਚਿਆ ਆ ਰਹੀ ਗੱਲ ਇਹ ਹੈ ਕਿ ਸਮੱਸਿਆ ਹੀ ਹੈ ਕਿ ਇਸ ਵਸਿਆ ਹੀ ਨਹੀਂ ਐ ਮੈਂ ਕਿਹਾ ਕੱਲ ਨੂੰ ਆ ਸਕਦੀ ਐ ਕੱਲ ਨੂੰ ਕੋਈ ਵਿਸ਼ਾਸ਼ਣ ਨੂੰ ਰੋਕ ਕੇ ਸਾਡੀ ਚੈਕਿੰਗ ਕਰ ਸਕਦਾ ਨਿੰਗਲ ਕੋਈ ਕੁਝ ਨਹੀਂ ਐ ਫੇਰ ਵੀ ਕਿਆ ਨ ਮਤਲਬ ਸਾਡੀ ਆਹੀ ਲੀਡ ਨੂੰ ਨਾ ਡਿਲੀਵਰੀ ਕਰਾਂਗੇ ਅਗਲੇ ਸ਼ਾਮ ਨੂੰ ਲੋੜੀ ਤਿਆਰ ਕਰਕੇ ਰਾਸ਼ੀ ਬੜਾਵਾ ਉਹ ਚੈੱਕ ਕਰਨਗੇ ਸਾਨੂੰ ਹੋਰ ਬਿਕਾ ਪਰੇਸ਼ਾਨੀ ਆਏਗੀ ਗੱਲ ਇਹ ਹੈ ਕਿ ਬੰਦੇ ਨੇ ਸਿਰਫ ਇੱਕ ਬੱਲੇ ਬੱਲੇ ਖਟਰਮਾ ਸੇ ਸਾਨੂੰ ਬਦਨਾਮ ਕਰਤਾ ਵਾ ਮਸ਼ਹੂਰ ਕਰਦਾ ਬਦਨਾਮ ਕਰ ਲਾ ਜੋ ਮਰਜ਼ੀ ਲਾ ਲੋ ਮਾਰੇ ਪੂਰੀ ਰਾਣੀ ਪਰੇਸ਼ਾਨੀ ਅੱਗੇ ਤੋਂ ਜਾਣ ਦਿੰਦੇ ਹਾਂ ਮਾ ਸਾਡੀ ਸਾਨੂੰ ਅੱਗੇ ਕਿੰਨੇ ਕੇ ਪੈਸੇ ਮਿਲਦੇ ਇਹਨਾਂ ਨੂੰ ਕਿੰਨੇ ਦੀ ਮਿਲਦੀ ਪਾਏ ਇਹਨੇ ਹੋਰ ਸਾਨੂੰ ਮੋਸਾ ਲੇਡ ਕਰਨਾ ਇੱਕ ਬੰਦਾ ਜਿਹੜਾ 2 ਘੰਟੇ ਦੀ ਕੋਟਰ ਲਾਣ ਰਿਹਾ ਮਾਰੇ ਇੱਕ ਇੱਕ ਘੰਟੇ ਦੀ ਕੋਟਰ ਲਗੜਾ ਇਹ ਬੰਦੇ ਦਾ ਇਨੇ ਇਹ ਦੇ ਕਰਕੇ ਹੋਸਲੇ ਦੇ ਕਰਕੇ ਸਿਰਫ ਇਹਨੇ ਪਬਲਿਸਿਟੀ ਖਾਤੀ ਏ ਕਦੀ ਦੋਦੀਆਂ ਲਗੀਆਂ ਜਾਂਦੇ ਕਦੀ ਕੁਛ ਗਈ ਜਾਂਦੇ ਆਈ ਨਹੀਂ ਅਗੇ ਚੋਰ ਆਈ ਆਗੇ ਕਿੰਨੇ ਬੰਦੇ ਆਏ ਇੱਥੇ ਤੁਹਾਡੇ ਕਿੰਨੇ ਸਾਡੇ ਪਾਜੀ ਇੱਥੇ 50 ਤੋਂ ਪਲੱਸ ਬੰਦੇ ਏ ਸੀਗੀ ਵਾਲੇ ਵੱਖਰੇ ਐਜੈਂਟ ਵਾਲੇ ਵੱਖਰੇ ਆਏ ਏ ਆਮ ਦਾ ਗੋਬਲੇ ਦਿਨੇਸ਼ ਖੋਸਲਾ ਜੀ ਕੀ ਹੋਇਆ ਸਰ ਕੋਈ ਨਹੀਂ ਆ ਉਹਨਾਂ ਵਿਚਾਰਿਆਂ ਨੂੰ ਗਲਤ ਫਹਮੀ ਹੋਈ ਹੈ ੜਕਾਇਆ ਗਿਆ ਜਿੰਨਾ ਮੈਂ ਕਹਿ ਸਕਦਾ ਵਿਚਾਰਿਆਂ ਨੂੰ ੜਕਾਇਆ ਗਿਆ ਵਾ ਗੱਲ ਕੋਈ ਨਹੀਂ ਆ ਮੈਂ ਤਾਂ ਸੋ ਕੱਲ੍ਹ ਕੇ ਇੰਟਰਵਿਊ ਮੇਰੇ ਕੋਲ ਲੈਣ ਆਏ ਸੀ ਪੱਤਰਕਾਰਾਂ ਤਾਂ ਮੈਂ ਉਹਨਾਂ ਦੇ ਵਿੱਚ ਇਹਨਾਂ ਦਾ ਸਭ ਪੱਕ ਲਿਆ ਕਿ ਪਟਾਲਾ ਦੇ ਵਿੱਚ ਹੁਣ ਡਿਲੀਵਰੀਆਂ ਹੋਣਦੀਆਂ ਜੋਮੈਟੋ ਦੇ ਯੂਨੀਫਾਰਮ ਪਾ ਕੇ ਜੈਕਟ ਪਾ ਕੇ ਉਹ ਡਿਲੀਵਰੀਆਂ ਦੇ ਰਹੇ ਨੇ ਗੱਲ ਪਤਾ ਕੀ ਹੁੰਦੀ ਆ ਸਰ ਜੋਮੈਟੋ ਤਾਂ ਸਿਗ ਹੈ ਇੱਕ ਇੰਟਰਨੈਸ਼ਨਲ ਕੰਪਨੀ ਹੈ ਉਹਨਾਂ ਦੇ ਲੋਕਾਂ ਨੂੰ ਭਰੋਸਾ ਹੈ ਉਹਨਾਂ ਦੇ ਪ੍ਰਸ਼ਾਸਨ ਨੂੰ ਭਰੋਸਾ ਹੈ ਉਹਨਾਂ ਦੇ ਪੁਲਿਸ ਨੂੰ ਭਰੋਸਾ ਹੈ ਭਾਈ ਕੋਈ ਭਰਾ ਮੇਰੇ ਜਿਹੜੇ ਨੇ ਸਿਰਫ ਸੱਤ ਵੇ ਤੋਂ ਲੈ ਕੇ ਰਾਤ 11:00 11:00 ਵਜੇ ਤੱਕ ਠੰਡ ਦੇ ਵਿੱਚ ਡਿਲੀਵਰੀਆਂ ਦੇਂਦੇ ਨੇ ਮੇਰਾ ਜੀ ਕਰਦਾ ਨਾ ਕਿਸੇ ਵੇਲੇ ਕਿ ਜੇ ਮੈਂ ਬਾਹਰ ਜਾ ਕੇ ਕੱਪ 커피 ਲੈ ਪੀਣਾ ਤੇ ਮੈਂ ਆਰਡਰ ਦੇ ਦੇਣਾ ਜਿਮੈਟੋ ਦੇ ਕਿ ਯਾਰ ਜਿਮੈਟੋ ਵਾਲਾ ਡਿਲੀਵਰ ਕਰ ਦੇ ਉਹ ਸਿਰਫ 10 ਰੁਪਏ ਵਿੱਚ ਡਿਲੀਵਰ ਕਰ ਰਿਹਾ ਠੀਕ ਆ ਉਹਨਾਂ ਨੂੰ ਭੜਕਾਇਆ ਗਿਆ ਪਰ ਮੈਂ ਉਹਨਾਂ ਨੂੰ ਇਹ ਸਮਝਾਇਆ ਕਿ ਤੁਸੀਂ ਵੀਡੀਓ ਕੋਈ ਦੁਬਾਰਾ ਚੈੱਕ ਕਰ ਲਓ ਮੈਂ ਤਾਂ ਉਹਦੇ 'ਚ ਤੁਹਾਡਾ ਪੱਖ ਲਿਆ ਕਿ ਇਹਨਾਂ ਵਿਚਾਰਿਆਂ ਦੀ ਯੂਨੀਫਾਰਮਾਂ ਪਾ ਕੇ ਇਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਰਿਓ ਕਿ ਇਹਦੀ ਸਾਡੀ ਯੂਨੀਫਾਰਮਾਂ ਸਾਨੂੰ ਬਾਈਕ ਉਰੀ ਦੇ ਮਿਲਦੀਆਂ ਕੰਪਨੀ ਵੱਲੋਂ ਮਿਲਦੀ ਕਿਤੇ ਵੀ ਆਮ ਨਹੀਂ ਅਰ ਦੇਖੋ ਜਿਮੈਟੋ ਦੀ ਕੱਲੀ ਯੂਨੀਫਾਰਮ ਦੀ ਗੱਲ ਨਹੀਂ ਆਦਿ ਤੇ ਜਿਮੈਟੋ ਦਾ ਲੋਗੋ ਹੀ ਲਾ ਕੇ ਕਿਤੇ ਚੱਲ ਜੂਗੇ ਤੁਹਾਨੂੰ ਕੋਈ ਪਤਾ ਲੱਗਣਾ ਜਿਮੈਟੋ ਦੀ ਯੂਨੀਫਾਰਮ ਹੈ ਕਿ ਨਹੀਂ ਯੂਨੀਫਾਰਮ ਹੈ ਭਾਜੀ ਦੇਖੋ ਚੈਕਿੰਗ ਮੈਂ ਤਾਂ ਕਹਿੰਦਾ ਇਹਨਾਂ ਦੀ ਪੁਲਿਸ ਨੇ ਅਜੇ ਤੱਕ ਅਜੇ ਚੈਕਿੰਗ ਕੀਤੀ ਨਹੀਂ ਕਹਿੰਦੀ ਕਿਉਂਕਿ ਉਹਨਾਂ ਨੇ ਪਤਾ ਕਿੰਨੇ ਕ ਬੰਦੇ ਵਟਾਲੇ 20-25 ਬੰਦੇ ਨੇ ਅਗਰ ਇਹ ਕਰਦੇ ਨਹੀਂ ਇਹੋ ਜਿਹਾ ਕੰਮ ਤੇ ਇਹਨਾਂ ਨੂੰ ਡਰ ਕਾ ਮੈਂ ਤੇ ਇੱਕ ਵਾਰੀ ਵੀ ਨਹੀਂ ਇਹਨਾਂ ਨੇ ਇੰਨੇ ਲਫ਼ਜ਼ ਕਹੇ ਕਿ ਇਹਨਾਂ ਦਾ ਆ ਮੁੰਡਾ ਐਸ ਮੋਟਰਸਾਈਕਲ ਨੰਬਰ ਦੇ ਨਾਲ ਕਰਦਾ ਜੇਕਰ ਮੈਨੂੰ ਹੋਵੇ ਤੇ ਮੈਂ ਮੋਟਰਸਾਈਕਲ ਦਾ ਨੰਬਰ ਨਾ ਦਿੰਦਾ ਸੋ ਜਿਹੜਾ ਬੰਦਾ ਕਰਦਾ ਤਸਨ ਦਾ ਹਾਂਜੀ ਮੈਂ ਤਾਂ ਇੱਕ ਵਾਰੀ ਵੀ ਨਹੀਂ ਕਿਹਾ ਜਿ ਮੈਟੋ ਵਾਲਾ ਕਰਦਾ ਸਗੋ ਇਹਨਾਂ ਨੇ ਆ ਕੇ ਇੱਥੇ ਆਦੀ ਗੁੰਡਾ ਕਰਦੀ ਦਾ ਨਾਚ ਕੀਤਾ ਵੇਖੋ ਜੇ ਮੈਂ ਦਿਮਾਗ ਦੀ ਗੱਲ ਕਰਾਂ ਤਾਂ ਮੇਰਾ ਦਿਮਾਗ ਚਾਹੁੰਦਾ ਕਿ ਮੈਂ ਇਹਨਾਂ ਤੇ ਪੂਰੀ ਕਾਰਵਾਈ ਕਰਾਵਾਂ ਡੀਜੀਪੀ ਸਾਹਿਬ ਕੋ ਹੁਣ ਐਕਸ਼ਨ ਲਵਾਵਾਂ ਇਹਨਾਂ ਤੇ ਕਿ ਇਹਨਾਂ ਦੇ ਪਰਚਾ ਦਰਜ ਹੋਵੇ ਕਿ ਮੇਰੀ ਦੁਕਾਨ ਤੇ ਆ ਕੇ ਇਸ ਤਰ੍ਹਾਂ ਹਮਰਾਗੀ ਕੀਤਾ ਪਰ ਦਿਲ ਮੇਰਾ ਕਹਿੰਦਾ ਯਾਰ ਹੈ ਤੇ ਛੋਟੇ ਭਰਾ ਨੇ ਮੇਰੇ ਉਹਨਾਂ ਵਿਚਾਰਿਆਂ ਦਾ ਕੀ ਕਸੂਰ ਆ ਜੇਕਰ ਕੋਈ ਪੜਘਾ ਦੇਗਾ ਉਹ ਮਾਰਾ ਜਾ ਢੜਕੇ ਇੱਥੇ ਪਹੁੰਚ ਗਏ ਨੇ ਹੁਣ ਮੇਰਾ ਤਾਂ ਮਨ ਨਹੀਂ ਕਰਦਾ ਕਾਰਵਾਈ ਕਰਨ ਦੇ ਪਰ ਮੇਰੀ ਦੁਕਾਨ ਦੀ ਲੇਬਰ ਹੈਗੀ ਆ ਉਹ ਲੇਡੀਜ਼ ਨੇ ਉਹ ਉੱਥੇ ਕਹਿੰਦੇ ਕਿ ਇਹਤੇ ਗਾਲ੍ਹਾਂ ਕੱਢੀਆਂ ਨੇ ਸਾਨੂੰ ਤੁਸੀਂ ਉਹਨਾਂ ਕੋ ਵੀ ਉਹਨਾਂ ਦਾ ਸੁਣੋ ਮੈਂ ਤਾਂ ਚਾਹਦਾ ਨਹੀਂ ਕਰਵਾਇ ਕਰਾਂ ਪਰ ਨਹੀਂ ਆ ਕਹਿੰਦੀ ਕਿ ਤੁਸੀਂ ਕਰਵਾ ਦਿਓ ਵੀ ਹਾਈ ਦਵਾਂਗੇ ਉਹ ਕਹਿੰਦੇ ਨਹੀਂ ਜਾ ਸਰ ਸਾਡੇ ਕੋਲ ਮਾਫੀ ਨਾਲ ਮੰਨਦੇ ਤੁਸੀਂ ਪੁਲਿਸ ਲਈ ਪੁਲਦਾਂ ਮੈਨੂੰ ਕਾਨੂੰਨੀ ਕਾਰਵਾਈ ਕਰ ਬਿਲਕੁਲ ਜਾਨ ਉਹਨਾਂ ਦਾ ਹੱਕ ਹੈ ਪੁਲਿਸ ਦਾ ਵੀ ਹੱਕ ਹੈ ਦੇਖੋ ਜਿਹੜੀ ਮੀਡੀਆ ਤੁਹਾਡੇ ਸਾਹਮਣੇ ਹੈ ਪੁਲਿਸ ਕੋ ਕੀ ਜਾਨਾ ਸਾਰੀ ਮੀਡੀਆ ਦੇ ਸਾਹਮਣੇ ਹੈ ਦੁਨੀਆਂ ਦੇ ਸਾਹਮਣੇ ਹੈ ਕਿ ਜੇ ਮੈਂ ਉਹਨਾਂ ਦਾ ਨਾਮ ਕਿਸੇ ਦਾ ਲਿਆ ਕਿ ਜੇ ਮੈਂ ਤੋਂ ਵਾਲਾ ਮੁੰਡਾ ਵਾ ਜਿਹਨੇ ਗੱਟੂ ਵੇਚਿਆ ਮੈਂ ਅੱਜ ਕਿਤੇ ਵੀ ਨਹੀਂ ਕਿਹਾ ਕਿ ਡਿਲੀਵਰੀ ਕੀਤੀ ਮੈਂ ਤਾਂ ਉਹਦੇ ਚ ਵੀਡੀਓ ਚ ਤੁਸੀਂ ਕਲੀਪਰ ਜਰਾ ਨਾ ਨਾਲ ਲਾਓ ਮੈਂ ਉਹਦੇ ਚ ਇੰਨਾ ਗੱਲ ਕਹਿ ਰਹੇ ਹਾਂ ਕਿ ਕੰਪਨੀ ਨੂੰ ਬੜਾ